ਰਾਹੁਲ ਗਾਂਧੀ ਦੇ America ਵਿੱਚ ਦਿੱਤੇ ਬਿਆਨ ਤੇ ਚਰਚੇ ਅੱਜ ਤੱਕ ਹੋ ਰਹੇ ਨੇ, ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਪਰ ਉਸ ਵਕਤ ਜਿਸ ਸ਼ਖਸ ਦਾ ਨਾਮ ਪੁੱਛਿਆ ਗਿਆ ਸੀ ਉਹ ਸੀ ਭਲਿੰਦਰ ਸਿੰਘ, ਜਿਹੜੇ ਕਿ ਬਤੌਰ ਪੱਤਰਕਾਰ ਉਸ ਹਾਲ ਦੇ ਵਿੱਚ ਮੌਜੂਦ ਸਨ ਔਰ ਉਹਨਾਂ ਦੇ ਨਾਲ ਸਾਡੀ ਐਕਸਕਲੂਸਿਵ ਗੱਲਬਾਤ ਹੋਈ ਹੈ। ਭਲਿੰਦਰ ਸਿੰਘ, ਉਸ ਵਕਤ ਕੀ ਕੀ ਹੋਇਆ ਔਰ ਕੀ ਪੁੱਛਣਾ ਚਾਹੁੰਦੇ ਸੀ, ਮੌਕਾ ਉਹਨਾਂ ਨੂੰ ਮਿਲਿਆ ਕਿ ਨਹੀਂ ਮਿਲਿਆ, ਉਸ ਦੇ ਬਾਰੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਪਹਿਲਾਂ ਉਹ ਸੁਣੋ, ਫਿਰ ਉਹ ਵੀ ਤੁਹਾਨੂੰ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਦੇ ਵਿੱਚ ਉਸ ਪ੍ਰੋਗਰਾਮ ਤੋਂ ਬਾਅਦ ਭਲਿੰਦਰ ਸਿੰਘ ਹੋਰਾਂ ਨੇ ਖੁਦ America ਦੀ ਇੱਕ ਸਿੱਖ ਜਥੇਬੰਦੀ ਦੇ ਨਾਲ ਗੱਲਬਾਤ ਕੀਤੀ ਹੈ। ਭਲਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤੁਸੀਂ ਚਰਚਾ ਦੇ ਵਿੱਚ ਬਤੌਰ ਪੱਤਰਕਾਰ ਨਹੀਂ, ਬਤੌਰ ਇੱਕ ਹਾਲ ਦੇ ਵਿੱਚ ਬੈਠੇ ਹੋਏ ਚਰਚਾ ਵਿੱਚ ਆ ਜਾਂਦੇ ਹੋ। ਦਰਅਸਲ ਰਾਹੁਲ ਗਾਂਧੀ ਨੇ ਤੁਹਾਡੇ ਵੱਲ ਇਸ਼ਾਰਾ ਜੋ ਕੀਤਾ, ਉਸ ਤੋਂ ਬਾਅਦ ਚਰਚਾ ਕਾਫੀ ਹੋਈ ਹੈ ਔਰ ਉਸ ਸਾਰੀ ਗੱਲਬਾਤ ਨੂੰ ਜਾਣਨ ਤੋਂ ਪਹਿਲਾਂ ਜਿੰਨੀ ਚਰਚਾ ਹੋ ਰਹੀ ਹੈ, ਤੁਹਾਨੂੰ ਉਹ ਠੀਕ ਪ੍ਰਸੰਗ ਵਿੱਚ ਲੱਗ ਰਹੀ ਹੈ ਜਾਂ ਲੱਗ ਰਿਹਾ ਕਿ ਨਹੀਂ ਉੱਥੇ ਕੁਝ ਹੋਰ ਹੋਇਆ ਸੀ, ਬਾਹਰ ਜੋ ਐਨਾਲਿਸਿਸ ਕੀਤੇ ਜਾ ਰਹੇ ਨੇ ਉਹ ਗਲਤ ਕੀਤੇ ਜਾ ਰਹੇ ਨੇ?
ਧੰਨਵਾਦ ਸੰਦੀਪ ਜੀ।
ਜੀ।
ਸੰਦੀਪ ਜੀ, ਦੇਖੋ, ਇਸ 'ਚ ਬਹੁਤ ਸਾਰੀਆਂ ਗੱਲਾਂ ਨੇ। ਜਦੋਂ ਅਸੀਂ ਕਿਸੇ ਵੀ ਇਵੈਂਟ ਤੇ ਜਾਂਦੇ ਹਾਂ, ਬਤੌਰ ਜਰਨਲਿਸਟ ਦੇ ਤੌਰ ਤੇ ਜਾਂਦੇ ਹਾਂ, ਤਾਂ ਸਾਨੂੰ ਹਮੇਸ਼ਾ ਇਹ ਹੁੰਦਾ ਹੈ ਕਿ ਅਸੀਂ ਉਸ ਇਵੈਂਟ ਨੂੰ ਚੰਗੀ ਤਰ੍ਹਾਂ ਦੇਖੀਏ, ਪਰਖੀਏ, ਉੱਥੇ ਜਿਹੜੇ ਲੀਡਰਸ ਮੌਜੂਦ ਨੇ ਉਹਨਾਂ ਨੂੰ ਅਸੀਂ ਸੁਣੀਏ ਔਰ ਉਹਨਾਂ ਦੀ ਗੱਲ ਨੂੰ ਬਹੁਤ ਤਰੀਕੇ ਦੇ ਨਾਲ ਅਸੀਂ ਆਪਣੇ ਆਡੀਅੰਸ ਤੱਕ ਪਹੁੰਚਾਈਏ, ਆਪਣੇ ਦਰਸ਼ਕਾਂ ਤੱਕ ਪਹੁੰਚਾਈਏ, ਜਨਤਾ ਤੱਕ ਪਹੁੰਚਾਈਏ। ਜਿਹੜੀ ਉੱਥੇ ਰਾਹੁਲ ਗਾਂਧੀ ਜੀ ਨੇ ਗੱਲ ਕੀਤੀ ਵਰਜੀਨੀਆ ਵਿੱਚ, ਜਦੋਂ ਉਹ ਇੰਡੀਅਨ ਓਵਰਸੀਜ਼ ਕਾਂਗਰਸ ਦੇ ਵਰਕਰਾਂ ਨੂੰ ਸੰਬੋਧਨ ਕਰ ਰਹੇ ਸਨ, ਰਾਹੁਲ ਗਾਂਧੀ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਪਹਿਲਾਂ ਸ਼ੁਰੂਆਤ ਕੀਤੀ, ਜਿਹਦੇ ਵਿੱਚ ਉਹਨਾਂ ਨੇ ਧੰਨਵਾਦ ਵੀ ਕੀਤਾ। ਉਸ ਤੋਂ ਬਾਅਦ ਐਨਾਲਿਸਿਸ ਕੀਤਾ ਕਿ ਕਿਸ ਤਰ੍ਹਾਂ ਭਾਰਤ ਵਿੱਚ ਚੋਣਾਂ ਹੋਈਆਂ, ਕਿਸ ਤਰ੍ਹਾਂ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਇਸ ਵਾਰੀ ਸੀਟਾਂ ਉਹਨਾਂ ਨੂੰ ਜ਼ਿਆਦਾ ਆਈਆਂ ਨੇ ਕਾਂਗਰਸ ਅਲਾਇੰਸ ਨੂੰ। ਲੇਕਿਨ ਦੂਜੇ ਪਾਸੇ ਜਦੋਂ ਉਹਨਾਂ ਨੇ ਭਾਰਤ ਦੀ ਸਥਿਤੀ ਦਾ ਜਾਇਜ਼ਾ ਦੇ ਬਾਰੇ ਗੱਲ ਕੀਤੀ ਕਿ ਭਾਰਤ ਦੀ ਇਸ ਸਮੇਂ ਕੀ ਸਥਿਤੀ ਹੈਗੀ ਹੈ, ਉਹਦੇ ਵਿੱਚ ਦੋ ਤਿੰਨ ਗੱਲਾਂ ਨੂੰ ਬੜਾ ਮਿਕਸ ਕਰਕੇ ਜਿਹੜਾ ਹੈਗਾ ਲੋਕਾਂ ਸਾਹਮਣੇ ਪੇਸ਼ ਕੀਤਾ ਗਿਆ, ਕਿਉਂਕਿ ਜਦੋਂ ਅਗਰ ਉਸ ਉਹਨਾਂ ਦੀ ਸਪੀਚ ਨੂੰ ਸੁਣਦੇ ਹਾਂ ਤਾਂ ਉਹ ਸਪੀਚ ਜਿਹੜੀ ਹੈ ਫਿਊਚਰ ਵੱਲ ਸਾਨੂੰ ਲੈ ਕੇ ਜਾਂਦੀ ਹੈ। ਲੇਕਿਨ ਫਿਊਚਰ ਦੀ ਜਦੋਂ ਅਸੀਂ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਅਸੀਂ ਭਵਿੱਖ ਦੀ ਗੱਲ ਤਾਂ ਕਰਦੇ ਹਾਂ ਜਦੋਂ ਅਸੀਂ ਪ੍ਰੈਜ਼ੈਂਟ ਨੂੰ ਅਸੀਂ ਦੇਖ ਰਹੇ ਹੁੰਦੇ ਹਾਂ। ਕਹਿੰਦੇ ਨੇ ਕਿ ਕਹਾਵਤ ਵੀ ਹੈਗੀ ਹੈ ਕਿ ਧੂੰਆਂ ਜਦੋਂ ਉੱਠ ਰਿਹਾ ਹੈ ਤਾਂ ਅੱਗ ਜ਼ਰੂਰ ਕਿਤੇ ਲੱਗੀ ਹੋਏਗੀ। ਤੇ ਨੈਚੁਰਲੀ ਗੱਲ ਹੈ ਕਿ ਅਗਰ ਅੱਗ ਅੱਜ ਲੱਗੀ ਹੈਗੀ ਹੈ ਤਾਂ ਸਾਨੂੰ ਉਹ ਦਿਖਣੀ ਵੀ ਚਾਹੀਦੀ ਹੈ ਅੱਗ। ਤਾਂ ਅੱਜ ਦੇ ਪ੍ਰਸੰਗ ਵਿੱਚ ਜਦੋਂ ਉਹਨਾਂ ਨੇ ਇਹ ਗੱਲਾਂ ਕਹੀਆਂ ਤਾਂ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਸੀ ਕਿ ਰਾਹੁਲ ਜੀ, ਜਦੋਂ ਤੁਸੀਂ ਇਹ ਗੱਲਾਂ ਕਰ ਰਹੇ ਹੋ ਕਿ ਕੀ ਤੁਹਾਡੇ ਕੋਲ ਕੋਈ ਕੰਪਲੇਂਟਸ ਆਈਆਂ ਨੇ, ਲੋਕਾਂ ਨੇ ਤੁਹਾਨੂੰ ਕੋਈ ਸ਼ਿਕਾਇਤ ਕੀਤੀ ਹੈ ਜਾਂ ਕੋਈ ਤੁਹਾਨੂੰ ਕੋਈ ਚਿੱਠੀ ਪੱਤਰ ਇਸ ਤਰ੍ਹਾਂ ਦਾ ਆਇਆ ਹੋਵੇ, ਪਰ ਉਹਨਾਂ ਨੇ ਕੁਝ ਵੀ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਕਿ ਮੈਨੂੰ ਕਿਵੇਂ ਕੀ ਆਇਆ। ਸਾਨੂੰ ਲੱਗ ਰਿਹਾ ਸੀ ਕਿ ਜਦੋਂ ਇਹਨਾਂ ਦੀ ਸਟੇਟਮੈਂਟ ਖਤਮ ਹੋਏਗੀ ਤਾਂ ਉਦੋਂ ਮੀਡੀਆ ਦੇ ਉਹ ਮੁਖਾਤਿਬ ਹੋਣਗੇ ਔਰ ਸਾਡੇ ਨਾਲ ਗੱਲਬਾਤ ਕਰਨਗੇ, ਪਰ ਉਹਨਾਂ ਨੇ ਸਾਨੂੰ ਸਮਾਂ ਨਹੀਂ ਦਿੱਤਾ।
ਹਾਂ, ਜ਼ਰੂਰ, ਉਹਨਾਂ ਨੇ ਜਦੋਂ ਸਿੱਖਾਂ ਦੀ ਬਾਰੇ ਗੱਲ ਕਰਨੀ ਸ਼ੁਰੂ ਕੀਤੀ ਸੀ ਤਾਂ ਲਿਹਾਜ਼ਾ ਮੈਂ ਉਹਨਾਂ ਦੇ ਸਾਹਮਣੇ ਬੈਠਾ ਸੀ, ਤਾਂ ਸ਼ਾਇਦ ਮੈਂ ਅਗਰ ਨਹੀਂ ਵੀ ਹੁੰਦਾ, ਕੋਈ ਹੋਰ ਵੀ ਸਿੱਖ ਸ਼ਖਸ ਹੁੰਦਾ, ਤਾਂ ਉਹਨਾਂ ਨੇ ਸ਼ਾਇਦ ਸਿੱਖ ਸ਼ਖਸ ਨੂੰ ਪੁਆਇੰਟ ਆਊਟ ਕਰਕੇ ਅੱਗੇ ਗੱਲ ਆਪਣੀ ਸ਼ੁਰੂ ਕਰਨੀ ਸੀ।
ਜੀ, ਜੀ।
ਤੇ ਬਾਈ ਚਾਂਸ ਉੱਥੇ ਮੈਂ ਬੈਠਾ ਸੀ ਉਹਨਾਂ ਦੇ ਸਾਹਮਣੇ, ਤਾਂ ਉਹਨਾਂ ਨੇ ਮੇਰਾ ਨਾਂ ਪੁੱਛ ਕੇ ਆਪਣੀ ਗੱਲ ਨੂੰ ਸ਼ੁਰੂ ਕਰ ਲਿਆ।
ਜੀ।
ਲੇਕਿਨ ਇੱਥੇ ਮੈਂ ਜ਼ਰੂਰ ਕਹਿਣਾ ਚਾਹਾਂਗਾ, ਕਿਉਂਕਿ ਕਈ ਜਿਹੜੇ ਚੈਨਲਸ ਨੇ ਆਪਣੇ ਆਪਣੇ ਤਰੀਕੇ ਨਾਲ, ਲੋਕ ਆਪਣੇ ਆਪਣੇ ਤਰੀਕੇ ਨਾਲ ਕਹਿ ਰਹੇ ਨੇ ਕਿ ਸ਼ਾਇਦ bhalinder singh ਤੋਂ ਉਹਨਾਂ ਨੇ ਕੋਈ ਸਵਾਲ ਪੁੱਛਿਆ, ਤਾਂ ਇੱਥੇ ਮੈਂ ਕਲੀਅਰ ਕਰਨਾ ਚਾਹਾਂਗਾ ਕਿ ਮੇਰੇ ਤੋਂ ਉਹਨਾਂ ਨੇ ਕੋਈ ਸਵਾਲ ਨਹੀਂ ਕੀਤਾ, ਇੱਥੇ ਕੋਈ ਸਵਾਲ ਜਵਾਬ ਸੀ ਹੀ ਨਹੀਂ, ਸਿਰਫ ਉਹਨਾਂ ਨੇ ਮੇਰਾ ਨਾਮ ਪੁੱਛਿਆ, ਤਾਂ ਨਾਮ ਪੁੱਛਿਆ ਗਿਆ ਸੀ, ਉਹ ਬਕਾਇਦਾ ਵੀਡੀਓਜ਼ ਵੀ ਹੈਗੀਆਂ ਉਹਦੀਆਂ, ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗੱਲ ਨੂੰ ਅੱਗੇ ਕੰਟੀਨਿਊ ਕੀਤਾ।
ਸੀ ਤੁਹਾਡਾ ਜੀ bhalinder singh ਜੀ, ਤੁਸੀਂ ਜਾਂ ਅਸੀਂ ਕਿਸੇ ਵੀ ਪਾਰਟੀ ਦੇ ਬੁਲਾਰੇ ਤਾਂ ਨਹੀਂ, ਪਰ ਬਤੌਰ ਪੱਤਰਕਾਰ ਹੁੰਦਿਆਂ ਇੰਨੀ ਗੱਲ ਦਾ ਤਾਂ ਅਸੀਂ ਰਿਪੋਰਟ ਕਰਦੇ ਹਾਂ ਕਿ ਜੋ ਰਾਹੁਲ ਗਾਂਧੀ ਨੇ ਕਿਹਾ ਕੜਾ ਪਹਿਨਣ ਨੂੰ ਲੈ ਕੇ, ਦਸਤਾਰ ਨੂੰ ਲੈ ਕੇ, ਗੁਰਦੁਆਰਾ ਸਾਹਿਬ ਜਾਣ ਨੂੰ ਲੈ ਕੇ, ਆਮ ਤੌਰ 'ਤੇ ਅਸੀਂ ਵੀ ਜਿੰਨਾ ਬੁੱਧੀਜੀਵੀਆਂ ਨਾਲ ਗੱਲ ਕੀਤੀ ਜਾਂ ਇੱਥੋਂ ਵੀ ਜਿਹੜੇ ਜਥੇਦਾਰ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੀ ਵੀ ਸਟੇਟਮੈਂਟ ਆਈ ਹੈ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਉਹ ਸਾਰੇ ਇੱਕ ਗੱਲ ਕਹਿ ਰਹੇ ਆ ਕਿ ਰਾਹੁਲ ਗਾਂਧੀ ਨੇ ਜੋ ਸ਼ੰਕੇ ਜ਼ਾਹਰ ਕੀਤੇ ਨੇ, ਇਸ ਤਰ੍ਹਾਂ ਇਕੱਲਾ ਸਿੱਖ ਨਹੀਂ, ਹੋਰਨਾਂ ਕਮਿਊਨਿਟੀਆਂ ਦੇ ਨਾਲ ਵੀ ਧੱਕੇਸ਼ਾਹੀ ਦੀਆਂ ਗੱਲਾਂ ਹੋ ਰਹੀਆਂ ਨੇ, ਤਾਂ ਰਾਹੁਲ ਗਾਂਧੀ ਨੇ ਉਸ ਸੰਦਰਭ ਵਿੱਚ ਬਿਆਨ ਦਿੱਤਾ ਤੇ ਉਹ ਬਿਲਕੁਲ ਠੀਕ ਹੈ, ਸਮਰਥਨ ਕੀਤਾ ਜਾ ਰਿਹਾ ਉਹਨਾਂ ਦੇ ਬਿਆਨ ਦਾ।
ਜੀ। ਦੇਖੋ ਸੰਦੀਪ ਜੀ, ਇੱਥੇ ਗੱਲ ਬੜੀ ਸਮਝਣ ਵਾਲੀ ਹੈਗੀ ਹੈ, ਕਿਉਂਕਿ ਸਾਡੇ ਕੋਲ, ਤੁਹਾਡੇ ਕੋਲ, ਹਮੇਸ਼ਾ ਸਾਡੇ ਕੋਲ ਨਾ ਕਿਤੇ ਨਾ ਕਿਤੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਸੂਬਿਆਂ ਤੋਂ ਇਹ ਰਿਪੋਰਟਸ ਆਉਂਦੀਆਂ ਨੇ ਕਿ ਕਿਸੇ ਨਾ ਕਿਸੇ ਧਰਮ ਦੇ ਨਾਲ ਉੱਥੇ ਮੁਖਾਲਫਤ ਹੋਈ ਹੈ, ਜਾਂ ਬੱਚਿਆਂ ਦੇ ਅਸੀਂ ਇਹ ਵੀ ਰਿਪੋਰਟ ਕੀਤੀ ਸੀਗੀ ਕਵਰ ਕਿ ਕੁਝ 1-2 ਸਾਲ ਪਹਿਲਾਂ ਐਗਜ਼ਾਮੀਨੇਸ਼ਨ ਹਾਲ, ਪ੍ਰੀਖਿਆਵਾਂ ਤੋਂ ਪਹਿਲਾਂ ਬੱਚਿਆਂ ਦੇ ਕੜੇ ਉਤਰਵਾਏ ਗਏ ਸਨ। ਪਰ ਉੱਥੇ ਐਗਜ਼ੈਕਟ ਹੋਇਆ ਕੀ ਸੀ, ਕਿਉਂ ਉਹਨਾਂ ਦੇ ਕੜੇ ਉਤਰਵਾਏ ਗਏ ਸੀ? ਜਿਹੜੇ ਉੱਥੇ ਐਗਜ਼ਾਮੀਨੇਸ਼ਨ ਹਾਲ ਦੇ ਚੈਕਰ ਸੀਗੇ, ਚੈੱਕ ਕਰ ਰਹੇ ਸੀਗੇ, ਤੇ ਉਹਨਾਂ ਨੇ ਕੜੇ ਕਿਉਂ ਉਤਰਵਾਏ? ਉਹਨਾਂ ਕੋਲ ਕੀ ਅਥਾਰਟੀ ਸੀ ਜਾਂ ਕੀ ਉਹਨਾਂ ਨੂੰ ਸਿੱਖ ਧਰਮ ਬਾਰੇ ਨੌਲੇਜ ਨਹੀਂ ਸੀ? ਤਾਂ ਅਸੀਂ ਅਗਰ ਇਹ ਬੇਬੁਨਿਆਦ ਵਾਲੀ ਗੱਲ ਹੋਏਗੀ ਕਿ ਅਸੀਂ ਭਾਰਤ ਵਿੱਚ ਰਹਿੰਦੇ ਹੋਏ ਕਿਸੇ ਨੂੰ ਵੀ ਸਿੱਖ ਬਾਰੇ ਨਾ ਪਤਾ ਹੋਵੇ, ਇਹ ਤਾਂ ਗੱਲ ਅਸੀਂ ਮੰਨਣ ਨੂੰ ਤਿਆਰ ਨਹੀਂ।
ਜੀ।
ਸੋ ਵਾਕਈ ਉੱਥੇ ਕਿਉਂ ਕੜੇ ਉਤਰਵਾਏ ਗਏ ਸੀ, ਇਹ ਸਮਝਣ ਵਾਲੀ ਗੱਲ ਹੈ।
ਜੀ।
ਦੂਸਰੀ ਗੱਲ, ਜਦੋਂ ਅਸੀਂ ਹੋਰ ਧਰਮਾਂ ਦੀ ਗੱਲ ਕਰਦੇ ਹਾਂ, ਉਹਨਾਂ ਧਰਮਾਂ ਵਿੱਚ ਵੀ ਹਮੇਸ਼ਾ ਤਰੁੱਟੀਆਂ ਵਿਖਾਈ ਦਿੰਦੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਜਿਹੜੀ ਧਰਮ ਦੀ ਹੈਗੀ ਹੈ ਗੱਲ ਗਲਤ ਕੀਤੀ ਗਈ ਹੈ, ਜਾਂ ਫਿਰ ਬੁਰਕਿਆਂ ਦੀ ਅਸੀਂ ਗੱਲ ਕਰੀਏ ਤਾਂ ਉੱਥੇ ਗੱਲ ਗਲਤ ਹੋਈ ਹੈ, ਜਾਂ ਫਿਰ ਜਿਵੇਂ ਰਾਹੁਲ ਗਾਂਧੀ ਨੇ ਵੀ ਆਪਣੀ ਸਟੇਜ ਤੋਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਵੱਖ-ਵੱਖ ਸੂਬਿਆਂ ਵਿੱਚ, ਫਿਰ ਅਸੀਂ ਕੇਰਲਾ ਦੀ ਗੱਲ ਕਰੀਏ, ਤਾਮਿਲਨਾਡੂ ਦੀ ਗੱਲ ਕਰੀਏ, ਤੇਲੰਗਾਨਾ ਦੀ ਗੱਲ ਕਰੀਏ, ਉੱਥੇ ਜਿਹੜੀਆਂ ਭਾਸ਼ਾਵਾਂ ਉੱਥੇ ਬੋਲੀਆਂ ਜਾਂਦੀਆਂ ਨੇ ਉਹਨਾਂ ਤੇ ਰੋਕ ਦੀ ਉਹਨਾਂ ਨੇ ਗੱਲ ਕੀਤੀ। ਸੋ ਐਵੇਂ ਦੀਆਂ ਗੱਲਾਂ ਅਕਸਰ ਆਉਂਦੀਆਂ ਨੇ ਸਾਹਮਣੇ, ਜ਼ਰੂਰ ਆਉਂਦੀਆਂ ਨੇ, ਇਹਨਾਂ ਤੋਂ ਅਸੀਂ ਮੁਕਰ ਨਹੀਂ ਸਕਦੇ। ਪਰ ਇਹ ਗੱਲਾਂ ਜਦੋਂ ਆਉਂਦੀਆਂ ਨੇ ਤਾਂ ਇਹ ਕਿੰਨੇ ਕੁ ਲੋਕਾਂ ਤੇ ਇਫੈਕਟ ਕਰਦੀਆਂ ਨੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਉਹ ਸਿਰਫ ਇੱਕ ਕਹਿ ਲਓ ਕਿ ਇੱਕ ਡਿਸਟ੍ਰਿਕਟ ਦੀ ਗੱਲ ਹੈਗੀ ਹੈ ਜਾਂ ਕੁਝ 10-15 ਲੋਕਾਂ ਦੀ ਗੱਲ ਹੈਗੀ ਹੈ ਜਾਂ ਫਿਰ ਉਹ ਪੂਰੇ ਸੂਬੇ ਨੂੰ ਇਫੈਕਟ ਕਰਦੀ ਹੈ ਗੱਲ, ਇਹ ਸਾਨੂੰ ਸਮਝਣ ਦੀ ਜ਼ਰੂਰਤ ਹੁੰਦੀ ਹੈ। ਸੋ ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਗਰ ਚਾਰ ਬੰਦਿਆਂ ਤੇ ਕੋਈ ਘਟਨਾ ਹੋਈ ਹੈ, ਉਹ ਪੂਰੇ ਦੇ ਪੂਰੇ ਮੁਲਕ ਤੇ ਜਾਂ ਪੂਰੇ ਦੇ ਪੂਰੇ ਧਰਮ ਤੇ ਉਹ ਘਟਨਾ ਹੋਈ ਹੈ, ਐਵੇਂ ਨਹੀਂ ਹੋ ਸਕਦਾ। ਪਰ ਹਾਂ, ਅਸੀਂ ਇਹ ਮੰਨਣ ਨੂੰ ਤਿਆਰ ਹਾਂ ਕਿ ਕੁਝ ਫਿਰਕੂ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਨੇ ਔਰ ਇਹ ਹੁੰਦੀਆਂ ਰਹਿਣਗੀਆਂ। ਇਹ ਕਿਉਂਕਿ ਕਿਤੇ ਨਾ ਕਿਤੇ ਜਿਹੜੇ ਕੁਝ ਲੋਕ ਹੁੰਦੇ ਨੇ, ਕਹਿੰਦੇ ਨੇ ਕਿ ਇੱਕ ਜਿਹੜੀ ਮਛਲੀ ਹੁੰਦੀ ਹੈ ਪੂਰੀ ਤਲਾਬ ਨੂੰ ਗੰਦਾ ਕਰ ਦਿੰਦੀ ਹੈ, ਪਰ ਇਹ ਵੀ ਕਿਹਾ ਜਾਂਦਾ ਹੈ ਕਿ ਪੂਰਾ ਜਿਹੜੇ ਧਰਮ ਹੁੰਦਾ, ਧਰਮ ਨਹੀਂ ਗੰਦਾ ਹੁੰਦਾ, ਧਰਮ ਦੇ ਵਿੱਚ ਕੁਝ ਲੋਕ ਹੁੰਦੇ ਨੇ ਜੋ ਸਿਰਫ ਇੱਕ ਮੌਕਾ ਪ੍ਰਸਤ ਹੁੰਦੇ ਨੇ ਔਰ ਮੌਕੇ ਦੀ ਖਿਲਾਫ ਜਾ ਕੇ ਉਸ ਨੂੰ ਗਲਤ ਇਸਤੇਮਾਲ ਕਰਦੇ ਮੌਕਿਆਂ ਨੂੰ।
ਜੀ, ਮਤਲਬ ਭਲਿੰਦਰ ਸਿੰਘ ਜੀ, ਤੁਸੀਂ ਇਹ ਕਹਿਣਾ ਚਾਹੁੰਦੇ ਆ ਕਿ ਰਾਹੁਲ ਗਾਂਧੀ ਨੇ ਇੱਕ ਪਾਸੇ ਦੀ ਗੱਲ ਸਟੇਟਮੈਂਟ ਦੇ ਦਿੱਤੀ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਜੋ ਪੁੱਛਣਾ ਚਾਹੁੰਦੇ ਸੀ, ਇਹੀ ਜੋ ਅਸੀਂ ਹੁਣ ਡਿਸਕਸ ਕਰ ਰਹੇ ਹਾਂ ਕਿ ਤੁਸੀਂ ਕਿਹੜੇ ਬਿਹਾਫ ਤੇ ਕਿਹਾ, ਕਿਵੇਂ ਕਿਹਾ, ਇਹ ਗੱਲ ਦਾ ਤੁਹਾਨੂੰ ਮੌਕਾ ਨਹੀਂ ਮਿਲਿਆ ਪੁੱਛਣ ਦਾ ਰਾਹੁਲ ਗਾਂਧੀ ਤੋਂ।
ਬਿਲਕੁਲ ਸੰਦੀਪ ਜੀ, ਸਾਨੂੰ ਅਗਰ ਮੌਕਾ ਦਿੱਤਾ ਜਾਂਦਾ ਤਾਂ ਜ਼ਰੂਰ ਉੱਥੇ ਹੀ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਂਦਾ ਕਿ ਆਖਿਰ ਰਾਹੁਲ ਗਾਂਧੀ ਜੀ ਅਜੇ ਕਿਉਂ ਗੱਲਾਂ ਕਰ ਰਹੇ ਨੇ, ਉਹਨਾਂ ਕੋਲ ਕੀ ਆਧਾਰ ਹੈਗਾ ਇਹਨਾਂ ਗੱਲਾਂ ਦਾ। ਔਰ ਨੈਚੁਰਲੀ ਗੱਲ ਹੈ ਕਿ ਜਦੋਂ ਵੀ ਕੋਈ ਵੱਡੇ ਨੇਤਾ, ਉਹ ਇੱਕ ਲੀਡਰ ਆਫ ਆਪੋਜੀਸ਼ਨ ਦੇ ਨੇ, ਮੈਂਬਰ ਪਾਰਲੀਮੈਂਟ ਨੇ, ਬਹੁਤ ਵੱਡੀ ਜ਼ਿੰਮੇਵਾਰੀਆਂ ਉਹਨਾਂ ਦੇ ਮੋਢਿਆਂ ਤੇ ਨੇ। ਔਰ ਡੈਫੀਨਿਟਲੀ ਗੱਲ ਹੈ ਕਿ ਜਦੋਂ ਵੀ ਅਜਿਹੇ ਵੱਡੇ ਨੇਤਾ ਬਿਆਨ ਦਿੰਦੇ ਨੇ ਤਾਂ ਉਹਨਾਂ ਦੇ ਹੱਥਾਂ ਵਿੱਚ ਕੋਈ ਇੱਕ ਸਾਫ਼ ਤਸਵੀਰ ਹੋਣੀ ਚਾਹੀਦੀ ਹੈ ਕਿ ਉਹ ਬਿਆਨ ਜਿਹੜੇ ਨੇ ਕਿਸ ਆਧਾਰ ਤੇ ਦੇ ਰਹੇ ਨੇ। ਸਿਰਫ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਦੇਖਦੇ ਹੋਏ ਇੰਨਾ ਵੱਡਾ ਬਿਆਨ ਦੇਣਾ ਮੈਨੂੰ ਨਹੀਂ ਲੱਗਦਾ ਕਿ ਸਹੀ ਸੀ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਆਪਣਾ ਪੱਖ ਰੱਖਣਾ ਚਾਹੀਦਾ ਸੀਗਾ। ਅਗਰ ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਇੰਨਾ ਵੱਡਾ ਜਿਹੜਾ ਮਾਹੌਲ ਸਿਰਜਿਆ ਗਿਆ, ਇੰਨਾ ਵੱਡਾ ਜਿਹੜੇ ਪ੍ਰੋਟੈਸਟ ਹੋ ਰਹੇ ਨੇ, ਇਹ ਹੁੰਦੇ ਹੀ ਨਾ।
ਮੈਂ ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ। ਵੀ ਮੀਡੀਆ ਦੇ ਜ਼ਰੀਏ ਤੁਸੀਂ ਅਮਰੀਕਾ ਦੇ ਵਿੱਚ ਜਦੋਂ ਗਏ ਹੋ ਤੇ ਉਸ ਤੋਂ ਬਾਅਦ ਗੱਲਬਾਤ ਵੀ ਕੀਤੀ ਉੱਥੋਂ ਦੇ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਦੇ ਨਾਲ, ਇੱਕ ਕਾਮਨ ਜਿਹੀ ਗੱਲ ਇਸ ਪ੍ਰਤੀਕਿਰਿਆ ਦੇ ਵਿੱਚ, ਕਿਉਂਕਿ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਪ੍ਰਤੀਕਿਰਿਆ ਕੀ ਆ ਰਹੀ ਹੈ ਤੁਸੀਂ ਜਾਣ ਰਹੇ ਹੋਵੋਗੇ ਇੰਟਰਨੈਟ ਦੇ ਮਾਧਿਅਮ ਦੇ ਜ਼ਰੀਏ, ਪਰ ਤੁਸੀਂ ਖੁਦ ਜਿਨ੍ਹਾਂ ਨਾਲ ਗੱਲ ਕੀਤੀ ਉਹਨਾਂ ਦੀ ਪ੍ਰਤੀਕਿਰਿਆ ਕੀ ਹੈ?
ਦੇਖੋ, ਭਾਰਤੀ ਲੋਕਾਂ ਵਿੱਚ ਜ਼ਰੂਰ ਰੋਸ ਹੈਗਾ ਕਿਉਂਕਿ ਭਾਰਤ ਦੇ ਲੋਕਾਂ ਦੀ ਗੱਲ ਹੋ ਰਹੀ ਸੀ, ਭਾਰਤੀ ਸਿੱਖਾਂ ਦੀ ਗੱਲ ਹੋ ਰਹੀ ਸੀਗੀ। ਪਰ ਜਿੱਥੇ ਵੀ ਭਾਰਤੀ ਸਿੱਖ ਬੈਠਾ, ਚਾਹੇ ਉਹ ਫਿਰ ਭਾਰਤ ਤੋਂ ਬਾਹਰ ਦੀ ਗੱਲ ਹੋਵੇ, ਕੈਨੇਡਾ ਦੀ ਗੱਲ ਹੋਵੇ, ਅਮਰੀਕਾ ਦੀ ਗੱਲ ਹੋਵੇ, ਯੂਕੇ ਦੀ ਗੱਲ ਹੋਵੇ, ਤਾਂ ਉਹਨਾਂ ਵਿੱਚ ਵੀ ਇਹ ਗੱਲ ਹੈਗੀ ਹੈ ਕਿ ਇੰਨੀ ਵੱਡੀ ਗੱਲ ਕਿਉਂ ਕਹੀ ਗਈ ਹੈ ਰਾਹੁਲ ਗਾਂਧੀ ਜੀ ਵੱਲੋਂ। ਉਹਨਾਂ ਨੂੰ ਆਪਣੀ ਗੱਲ ਨੂੰ ਸਪਸ਼ਟ ਕਰ ਦੇਣਾ ਚਾਹੀਦਾ ਸੀ, ਉਸੇ ਸਟੇਜ ਤੇ ਹੀ ਸਪਸ਼ਟ ਕਰ ਦੇਣਾ ਚਾਹੀਦਾ ਸੀ ਤਾਂ ਜੋ ਗੱਲ ਅੱਗੇ ਵਧਦੀ ਹੀ ਨਾ। ਸਾਡੀ ਗੱਲ ਸਰਦਾਰ ਜਸਦੀਪ ਸਿੰਘ ਜੀ ਨਾਲ, ਡਾਕਟਰ ਜਸਦੀਪ ਸਿੰਘ ਜੀ ਨਾਲ ਹੋਈ ਹੈ, ਜੋ ਕਿ ਚੇਅਰਮੈਨ ਨੇ ਸਿੱਖਸ ਆਫ ਅਮਰੀਕਾ ਦੇ। ਉਹਨਾਂ ਨੇ ਵੀ ਬੜੇ ਖੁੱਲੇ ਦਿਲ ਨਾਲ ਬਿਆਨ ਦਿੱਤੇ ਹੈਗੇ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਜੀ ਨੂੰ ਜੇਕਰ ਉਹ ਫਿਊਚਰ ਪ੍ਰੈਡਿਕਟ ਕਰ ਰਹੇ ਸੀ ਤਾਂ ਕਿਉਂ ਕਰ ਰਹੇ ਸੀ, ਔਰ ਆਖਿਰ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਆਪਣੀ ਸ਼ਬਦਾਵਲੀ ਇਸਤੇਮਾਲ ਕਰਨੀ ਚਾਹੀਦੀ ਹੈ ਕਿਉਂਕਿ ਕਾਂਗਰਸ ਦਾ ਇਤਿਹਾਸ ਕਿਤੇ ਤੋਂ ਲੁਕਿਆ ਨਹੀਂ ਹੈ।
ਜੀ ਜੀ ਤਾਂ ਤੁਸੀਂ ਸਾਡੇ ਨਾਲ ਕੀਮਤੀ ਸਮਾਂ ਕੱਢ ਕੇ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ।
ਤੁਸੀਂ ਖੁਦ ਸੁਣ ਲਿਆ, ਭਲਿੰਦਰ ਸਿੰਘ ਹੋਰਾਂ ਨੇ ਆਪਣਾ ਨਜ਼ਰੀਆ ਵੀ ਦੱਸਿਆ ਔਰ ਨਾਲ ਹੀ ਉੱਥੇ ਜੋ ਜੋ ਹੋਇਆ ਉਹ ਸਾਰਾ ਕੁਝ ਬਿਆਨ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਤੁਹਾਨੂੰ ਉਹ ਗੱਲਬਾਤ ਸੁਣਾਉਂਦੇ ਹਾਂ ਜੋ ਭਲਿੰਦਰ ਸਿੰਘ ਹੋਰਾਂ ਨੇ ਅਮਰੀਕਾ ਦੇ ਵਿੱਚ ਇੱਕ ਸਿੱਖ ਜਥੇਬੰਦੀ ਦੇ ਨੁਮਾਇੰਦੇ ਜਸਦੀਪ ਸਿੰਘ ਦੇ ਨਾਲ ਗੱਲਬਾਤ ਕੀਤੀ।
इस समय मैं हूं वर्जीनिया में और मेरे साथ हैं डॉक्टर जसदीप सिंह जैसी जी, चेयरमैन सिख्स ऑफ अमेरिका के। सर, बहुत बहुत स्वागत we media में आपका।
Thank you, बहुत बहुत धन्यवाद और we media देखने वालों को मेरी तरफ से नमस्कार, सत श्री अकाल।
Being as a chairman Sikhs of America, आप किस नज़र से देखते हैं राहुल गांधी के इस टूर को? सबसे पहले मैं टूर की बात करूंगा क्योंकि वो आते हैं, अपने वर्कर्स को मिलते हैं, इंडियन ओवरसीज़ कांग्रेस के वर्कर्स को मिलते हैं। बहुत अच्छी बात है कि वर्कर्स को मिलना बहुत अच्छी बात है, लेकिन हर बार जब उनका टूर लगता है कहीं ना कहीं वो अलग एक अमिट छाप छोड़ जाता है। इस बारे में सबसे पहले क्या कहेंगे?
देखिए, वो अपोजिशन के लीडर हैं, अगर अमेरिका आए हैं, दौरे पे आए हैं तो बहुत अच्छी बात है, अपने वर्कर्स से मिलें, अपने पार्टी के जो कार्यकर्ता हैं उनसे मिलें और भारत की मजबूती की बात करें, भारत की यूनिटी की बात करें और देश की यूनिटी की बात करें और अपनी पार्टी को मजबूत करें।
बिल्कुल सही आपने कहा कि देश को मजबूत करने की बात होनी चाहिए। 2 दिन पहले वर्जीनिया में ही एक इवेंट हुआ था, एक होटल में इवेंट हुआ था, उनके स्वागत के लिए वो इवेंट का प्रबंध किया गया था। कहीं ना कहीं उस इवेंट में एक तो शुक्रिया उन्होंने किया अपने वर्कर्स का, लेकिन साथ ही साथ उन्होंने कुछ ऐसी बातें कही जो फ्यूचर को प्रिडिक्ट करती थी। क्या फ्यूचर को प्रिडिक्ट करना सही था उनका कि किस तरह से माहौल जो है वो बदल रहा है भारत का? इस बारे में आप क्या कहेंगे?
देखिए, हमें उनकी जो उन्होंने जो ये सिखों के ऊपर, जो आप उसी बारे में बात कर रहे हैं, जो उन्होंने सिखों के बारे में एक बयान दिया कि भारत में सिखों की लड़ाई पगड़ी पहनने पर है, गुरुद्वारों में एंट्री के ऊपर है और कड़ा पहन सकते कि नहीं इसके ऊपर है।
पर उन्होंने कहा है कि फ्यूचर में ऐसा क्या हो
वो कौन सा फ्यूचर में वो उनको, वो भगवान है जो उनको फ्यूचर दिख रहा है? पर वो अभी इससे उनकी ये स्टेटमेंट से ऐसा लगा कि वो जो सिख, जो हम सिखों को एक बार फिर से पॉलिटिकल पॉन बनाया जा रहा है, हमें भड़काया जा रहा है, हमारे दिमाग में डाला जा रहा है कि आपकी भारत में अब पगड़ी पहनने पे रोक लगेगी, जो कि झूठ है। और राहुल गांधी को तो सबसे आखिर में ही ऐसी बातें करनी चाहिए क्योंकि उनकी कांग्रेस पार्टी खुद सिखों के नरसंहार में लिप्त है पूरी तरह से। उनकी दादी, उनके पिताजी ने दिल्ली की सड़कों पर सिखों की पगड़ियाँ उतारी थी। उनकी दादी ने सिखों के अकाल तख्त साहब पे हमला किया था, तोपों के गोले चलाए थे, हमारे जो शहीद जो हैं उन्हें शहीद किया था। एक नस्ल हमारी पूरी कांग्रेस ने पंजाब में ख़त्म करी है। और उनको और हम ये भी कहते हैं सिखों में कि जो माँ बाप की सज़ा बच्चों को नहीं दी जाती।
पर राहुल गांधी ने अभी तक अपने उसका कोई पछतावा नहीं दिखाया। और जो उस दंगों में, जो नरसंहार में जो लिप्त थे, जैसे कि जगदीश टाइटलर हैं, आपके कमलनाथ हैं, इन्हें आज भी वो संरक्षण दे रहे हैं। पिछले 30 साल से कांग्रेस पार्टी उनको बचाती आ रही है। इनके जो साथ के जो इनके सहयोगी हैं सैम पित्रोदा, उनसे पूछा गया था 4-5 साल पहले के कांग्रेस नरसंहार में लिप्त थी सिखों के, तो उन्होंने कहा सो what, हो गया। ये जैसे इनके पिताजी ने कहा था, जब कोई बड़ा पेड़ गिरता है तो धरती हिलती है। तो जब इनका अपना रवैया इनकी पार्टी का सिखों के बारे ये है, तो ये भारत की कौन सी यहाँ पे पेंटिंग पेंट करने आए? जबकि भारत के जो प्रधानमंत्री narendra modi हैं, वो खुद पगड़ी पहन के वो तो कई बार गुरुद्वारों में गए हैं। वो खुद हमारे गुरु नानक देव जी के 550 साल गुरुपुरब को दुनिया में उन्होंने हर जगह
और राहुल गांधी ने खुद भी पगड़ी पहनी है और खुद भी लंगर भी बरताया है।
तो फिर राहुल गांधी को किसी ने रोका वहाँ पे? पगड़ी पहनने से उन्हें किसी ने रोका? तो ये जो पगड़ी पहन के, मैं ये कहता हूँ कि ये पगड़ी भले ना पहने, पर जो सिखों के साथ जो ज्यादतियाँ उनकी पार्टी ने करी हैं, जो सिखों के कत्लेआम, जो नरसंहार हुआ है, उस पर वे कुछ सोचें।
और साथ ही साथ राहुल गांधी का ये भी बयान था कि अलग अलग जो भारत की स्टेट्स हैं, राज्य हैं, उनमें जो लैंग्वेज है उन पे भी कहीं ना कहीं रोक लग रही है। क्या उसमें फ्रीडम मिलेगी बोलने में या नहीं निकलेगी?
कई कई बातें हैं भारत में और हम सिखों को, मैं नहीं कहता कि हर माइनॉरिटी के वहाँ पे बहुत अच्छा चल रहा है। हर एक की हर कंट्री में ये इश्यूज़ होते हैं, हर कौम के साथ इश्यूज़ होते हैं, पर भारत का सिख अपनी लड़ाई लड़ने के लिए सक्षम है। हम वहाँ पे हमारी लड़ाई, हमारे सिख भाई जो भारत में रह रहे हैं, वो गवर्नमेंट के साथ अपनी मांगे मानते हैं, वो मीटिंग्स करते हैं, वो डायलॉग्स करते हैं, वो कोर्टों में जाते हैं। भारत की संविधान के अंदर, भारत की न्याय प्रणाली में वो अपनी लड़ाई लड़ते हैं। हमें राहुल गांधी नहीं चाहिए कि यहाँ आके हमारी पॉलिटिकल, हमें एक वो जिसको कहते हैं ना प्यादा बना के और सिखों का नाम आगे करके कि आपके साथ ये हो रहा है, हमें फिर से यूज़ किया जाए। सिख कौम 80 के दशक में, 90 के दशक में हमें हर किसी ने यूज़ किया। हमें ऐसे ही प्यादा बना बना के और पंजाब को हमारी पूरी नस्लें तबाह करी गई। पंजाब आज भी, हम आज भी पंजाब भुगत रहा है उन चीज़ों को।
जी, पर आप इंडिया जाते हैं?
बिल्कुल, मैं जाता हूँ।
आपको कभी किसी ने रोका है वहाँ पे? कभी किसी जो रिलीजियस सिंबल्स हैं उसके ऊपर कोई सवालिया निशान उठाया?
बल्कि मैं आपको मुंबई एयरपोर्ट की बात बताता हूँ। मैं मुंबई एयरपोर्ट पे जा रहा था और मैं वहाँ पे एक साइन लगा हुआ था कि बिजनेस क्लास पैसेंजर्स और किरपानधारी पैसेंजर बिजनेस क्लास की लाइन में आए। जो किरपान पहन के सिखों को अलाउड है और उनके लिए स्पेशल बिजनेस क्लास के साथ में लाइन है। तो इससे ज़्यादा हम उस और क्या कर सकते हैं, बताएं? वहाँ आज तक हमें कोई प्रॉब्लम नहीं आई गुरुद्वारों में। आज अब हरमंदर साहब में देखो, सिख तो कम है, हिंदू भाई ज़्यादा जा रहे हैं आज। 70% वहाँ पूरे भारत से लोग आज जा रहे हैं गुरुद्वारों में। तो ये जो बयान था, ये बहुत एक उन्होंने दिया किसी और मतलब से होगा, पर बाहर उसको आके वो बहुत एक गलत बयान था और इसकी हम निंदा करते हैं।